A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਤੀਆਂ ਆਉਣ ਵਾਲੀਆਂ ਨੇ, ਸਾਉਣ ਦਾ ਮਹੀਨਾ ਚੜ੍ਹ ਚੁੱਕਿਆ, ਬੀਬੀਆਂ ਭੈਣਾਂ ਨੂੰ ਬੜਾ ਚਾਅ ਹੁੰਦਾ ਹੈ ਤੀਆਂ ਮਨਾਉਣ ਦਾ ਅਤੇ ਉਸ ਤੋਂ ਬਾਅਦ ਨਾਲ ਲੱਗਦਿਆਂ ਹੀ ਰੱਖੜੀਆਂ ਵੀ ਆ ਰਹੀਆਂ ਨੇ। ਸੋ ਇਹ ਵੀ ਇੱਕ ਬੀਬੀਆਂ ਭੈਣਾਂ ਦਾ ਤਿਉਹਾਰ ਹੈ ਜੋ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹਦੀਆਂ ਨੇ। ਸੋ ਤੀਆਂ ਦੇ ਮੌਕੇ ਅਤੇ ਰੱਖੜੀਆਂ ਦੇ ਮੌਕੇ ਤੇ ਇਹ ਇੱਕ ਸੇਲ ਲੱਗਣ ਜਾ ਰਹੀ ਹੈ। ਕਿਹੜੀ ਸੇਲ ਲੱਗਣ ਜਾ ਰਹੀ ਹੈ? ਮਾਵੀ ਦੀ ਹੱਟੀ, ਜੋ ਕੱਪੜੇ ਦੀ ਦੁਕਾਨ ਹੈ ਮੋਰਿੰਡਾ ਰੋਡ ਕੁਰਾਲੀ ਦੇ ਉੱਤੇ। ਸੋ ਇਹਨਾਂ ਦੇ ਵੱਲੋਂ ਇਹ ਬੀਬੀਆਂ ਭੈਣਾਂ ਦੇ ਫਾਇਦੇ ਲਈ ਸੇਲ ਲਗਾਈ ਗਈ ਹੈ ਤੇ ਬਾਕੀ ਦੀ ਜਾਣਕਾਰੀ ਆਪਾਂ ਮਾਵੀ ਸਾਹਿਬ ਤੋਂ ਲੈਂਦੇ ਹਾਂ। ਹਾਂਜੀ ਮਾਵੀ ਜੀ, ਕੀ ਹਾਲ ਹੈ ਜੀ?
ਬਸ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਡੇ ਬੁਲਾਵੇ ਤੇ ਇੱਥੇ ਪਹੁੰਚੇ ਆ ਜੀ।
Thank you ਜੀ। ਸੋ ਜਿਹੜੀ ਇਹ ਸੇਲ ਲੱਗਣ ਜਾ ਰਹੀ ਹੈ, ਇਹਦਾ ਥੋੜਾ ਜਿਹਾ ਚਾਨਣਾ ਪਾਇਓ ਤੇ ਬਾਅਦ ਦੇ ਵਿੱਚ ਫਿਰ ਆਪਣੇ ਸੂਟ ਵੀ ਦਿਖਾਇਓ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਸਾਰੇ ਹੀ ਦਰਸ਼ਕਾਂ ਨੂੰ, ਇਹ DHIMAN CHANNEL ਦੇਖ ਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜੋ ਆਪਾਂ ਇਹ ਸੇਲ ਲਗਾਉਣ ਜਾ ਰਹੇ ਹਾਂ, ਜਿਵੇਂ ਤੁਹਾਨੂੰ ਪਤਾ ਹੁਣ ਤੀਆਂ ਆ ਰਹੀਆਂ, ਆਪਾਂ ਸੰਧਾਰੇ ਦਿੰਨੇ ਆ ਜਾਂ ਤੀਆਂ ਦੇ ਮੇਲੇ ਵਾਸਤੇ ਉੱਥੇ ਆਪਾਂ ਸੂਟ ਪਾਉਂਦੇ ਆ ਵਧੀਆ ਵਧੀਆ ਸੋਹਣੇ ਕਢਾਈ ਵਾਲੇ। ਹਰ ਇੱਕ ਭੈਣ ਨੂੰ ਚਾਅ ਹੁੰਦਾ ਵੀ ਸਾਨੂੰ ਸੋਹਣੇ ਸੂਟ ਮਿਲਣ। ਉਸ ਤੋਂ ਬਾਅਦ ਰੱਖੜੀ ਆ ਰਹੀ ਆ, ਰੱਖੜੀਆਂ ਵਾਸਤੇ ਵੀ ਆਪਾਂ ਬਹੁਤ ਸੋਹਣੇ ਅਤੇ ਸਸਤੇ ਸੂਟ ਲੈ ਕੇ ਆਉਂਦੇ ਆ ਬਾਜ਼ਾਰ ਨਾਲੋਂ ਘੱਟ ਰੇਟਾਂ ਦੇ ਉੱਤੇ, ਅਤੇ ਬਹੁਤ ਸੋਹਣੇ ਸੂਟਾਂ ਦੀ ਆਪਾਂ ਸੇਲ ਲਗਾਉਣ ਜਾ ਰਹੇ ਹਾਂ। ਆਪਾਂ ਸਭ ਦਾ ਫਾਇਦਾ ਕਰਨਾ। ਸਾਰੀਆਂ ਮੇਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੇਰੇ ਵੀਰਾਂ ਨੂੰ ਬੇਨਤੀ ਆ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਦੇਖਿਓ, ਪੂਰੀ ਦੇਖਿਓ ਅਤੇ ਜਿੰਨਾ ਹੋ ਸਕਦਾ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹੋਰ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਸੀਂ ਦੇਖ ਸਕੋ। ਆਹ ਰੋਡ ਕੁਰਾਲੀ ਲਾਈਟਾਂ ਵੱਲ ਤੋਂ ਆ ਰਿਹਾ ਜੀ। ਆਪਣੀ ਸ਼ਾਪ ਦੇ ਬਿਲਕੁਲ ਸਾਹਮਣੇ ਹੈਗੇ ਜੀ ਮੋਰ ਵਾਲਿਆਂ ਦੀ ਸੁਪਰ ਮਾਰਕੀਟ ਅਤੇ ਰਬਾਬ ਵਾਲਿਆਂ ਦੀ ਐਚਪੀ ਗੈਸ ਏਜੰਸੀ। ਆਹ ਰੋਡ ਸਿੱਧਾ ਨਿਕਲ ਗਿਆ ਜੀ ਮੋਰਿੰਡਾ ਸ਼ਹਿਰ ਨੂੰ। ਆਪਣੀ ਸ਼ਾਪ ਦਾ ਐਡਰੈਸ ਹੈਗਾ ਮਾਵੀ ਦੀ ਹੱਟੀ, ਮੋਰਿੰਡਾ ਰੋਡ, ਕੁਰਾਲੀ ਸ਼ਹਿਰ, ਸਿੰਘਪੁਰੇ ਵਾਲਾ ਰੋਡ ਕ੍ਰਾਸ ਕਰਕੇ ਆਪਣੀ ਸ਼ਾਪ ਹੈ ਜੀ। ਲਓ ਜੀ, ਹੁਣ ਮੈਂ ਜ਼ਿਆਦਾ ਟਾਈਮ ਨਾ ਲਾਉਂਦਾ ਹੋਇਆ ਆਪਾਂ ਤੁਹਾਨੂੰ ਸੂਟ ਦਿਖਾਣੇ ਆ ਬਹੁਤ ਸੋਹਣੇ ਅਤੇ ਬਹੁਤ ਘੱਟ ਰੇਂਜ ਦੇ ਵਿੱਚ ਜੋ ਆਪਾਂ ਵੀਡੀਓ 'ਚ ਪਾਏ ਆ। ਲਓ ਜੀ, ਹੁਣ ਕਰਦੇ ਆ ਵੀਡੀਓ ਸ਼ੁਰੂ। ਆ ਲਓ ਜੀ, ਅੱਜ ਦਾ ਪਹਿਲਾ ਆਰਟੀਕਲ। ਪਹਿਲਾਂ ਆਪਾਂ ਤੁਹਾਨੂੰ ਪ੍ਰਿੰਟ ਦਿਖਾਉਨੇ ਆ ਜੀ। ਪੰਜ ਸੌ ਵਾਲਾ ਸੂਟ ਹੈ, ਪਰ ਹੁਣ ਆਪਾਂ ਰੱਖੜੀਆਂ ਕਰਕੇ ਡਿਸਕਾਊਂਟ ਲਾ ਦੇਣਾ ਜੀ, ਸਿਰਫ ਸਾਢੇ ਤਿੰਨ ਸੌ ਰੁਪਏ 'ਚ ਸੂਟ ਪ੍ਰਿੰਟਡ ਪਿਓਰ ਕਾਟਨ ਦੇ ਵਿੱਚ। ਆ ਲਓ, ਡਿਜ਼ਾਈਨ ਦੇਖ ਲਓ, ਕਿੰਨੇ ਘੈਂਟ ਘੈਂਟ ਡਿਜ਼ਾਈਨ ਹੈ ਸਾਰੇ। ਤੁਹਾਨੂੰ ਸਾਢੇ ਤਿੰਨ ਸੌ ਦਾ ਸੂਟ ਮਿਲਣਾ, ਪੰਜ ਸੌ ਵਾਲਾ ਸੂਟ ਆ। ਹੁਣ ਰੱਖੜੀਆਂ ਕਰਕੇ ਸੇਲ ਲਾਤੀ ਆਪਾਂ, ਰੱਖੜੀ ਧਮਾਕਾ ਸੇਲ, ਸਿਰਫ ਸਾਢੇ ਤਿੰਨ ਸੌ ਰੁਪਿਆ। ਦੇਖੋ ਕਿੰਨਾ ਡਿਸਕਾਊਂਟ ਕਰਤਾ ਤੁਹਾਡੇ ਫਾਇਦੇ ਦੀ ਵੀਡੀਓ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ। ਲਓ, ਡਿਜ਼ਾਈਨ ਚੈੱਕ ਕਰ ਲਓ ਤੁਸੀਂ। ਜਿਹੜਾ ਵੀ ਡਿਜ਼ਾਈਨ ਤੁਹਾਨੂੰ ਵਧੀਆ ਲੱਗਿਆ, ਸਕਰੀਨਸ਼ਾਟ ਖਿੱਚ ਕੇ ਤੁਸੀਂ WhatsApp ਭੇਜ ਸਕਦੇ ਹੋ ਮੈਨੂੰ, ਜੇ ਕਿਸੇ ਨੇ ਆਨਲਾਈਨ ਆਰਡਰ ਕਰਨਾ। ਜੇ ਕਿਸੇ ਨੇ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਸ਼ਾਪ ਤੇ ਵਿਜ਼ਿਟ ਕਰ ਸਕਦਾ। ਦੇਖੋ ਕਲਰ, ਦੇਖੋ ਕਲਰ, ਬੜੇ ਸ਼ਾਨਦਾਰ ਕਲਰ ਹੈ ਜੀ। ਆ ਲਓ, ਸਕਰੀਨਸ਼ਾਟ ਖਿੱਚੋ ਤੇ ਮੈਨੂੰ WhatsApp ਕਰੋ। ਆ ਜ਼ਿਗਜ਼ੈਗ ਵਾਲਾ ਡਿਜ਼ਾਈਨ ਦੇਖੋ, ਸਿਰਫ ਸਾਢੇ ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਰੁਪਏ, ਓਨਲੀ ਤਿੰਨ ਸੌ ਪੰਜਾਹ। ਪੰਜ ਸੌ ਵਾਲਾ ਸੂਟ ਹੁਣ ਰੱਖੜੀਆਂ ਦੀ ਸੇਲ ਕਰਕੇ ਤੁਹਾਨੂੰ ਸਿਰਫ ਸਾਢੇ ਤਿੰਨ ਸੌ ਚ ਮਿਲੂਗਾ। ਲਓ ਜੀ, ਹੁਣ ਅਗਲੀ ਆਈਟਮ ਦਿਖਾਉਂਦੇ ਆ ਤੁਹਾਨੂੰ ਵਿਸਕੋਸ ਜਾਰਜਟ ਦੇ ਉੱਤੇ। ਸਾਢੇ ਛੇ ਸੌ ਵਾਲਾ ਸੂਟ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਆਪਾਂ ਤੁਹਾਨੂੰ ਦੇਣਾ ਸਿਰਫ ਸੱਤ ਸੌ ਦੇ ਦੋ, ਯਾਨੀ ਕਿ ਸਾਢੇ ਤਿੰਨ ਸੌ ਰੁਪਏ ਦਾ ਸੂਟ। ਆ ਲਓ, ਵਿਸਕੋਸ ਡਿਜੀਟਲ ਜਾਰਜਟ, ਗਾਰੰਟੀ ਹੈ ਮੇਰੀ, ਇਸ ਰੇਟ 'ਚ ਤੁਹਾਨੂੰ ਵਿਸਕੋਸ ਜਾਰਜਟ ਕੋਈ ਨਹੀਂ ਦੇ ਸਕਦਾ, ਸਿਰਫ ਮਾਵੀ ਦੀ ਹੱਟੀ ਵਾਲੇ ਦੇਣਗੇ। ਆ ਲਓ, ਦੇਖੋ ਡਿਜ਼ਾਈਨ ਡਿਜੀਟਲ ਕਿੰਨੇ ਘੈਂਟ ਘੈਂਟ, ਕਲਰ ਵੀ ਬੜੇ ਸ਼ਾਨਦਾਰ ਹੈ। ਲੈ ਜਾਓ ਮੇਰੀਓ ਭੈਣੋ, ਆ ਕੇ ਆਪਣਾ ਫਾਇਦਾ ਕਰਾ ਲਓ, ਸਿਰਫ ਸਾਢੇ ਤਿੰਨ ਸੌ ਰੁਪਿਆ। ਇਹ ਸੇਲ ਸਿਰਫ ਰੱਖੜੀਆਂ ਵਾਲੇ ਦਿਨ ਤੱਕ ਚੱਲਣੀ ਆ, ਸਿਰਫ ਰੱਖੜੀਆਂ ਵਾਲੇ ਦਿਨ ਤੱਕ। ਇਹ ਸਾਢੇ ਛੇ ਸੌ ਵਾਲਾ ਸੂਟ ਸਿਰਫ ਸਾਢੇ ਤਿੰਨ ਸੌ ਰੁਪਿਆ, ਆਪਣੀਆਂ ਭੈਣਾਂ ਦੇ ਫਾਇਦੇ ਵਾਸਤੇ ਆਪਾਂ ਸੇਲ ਲਗਾਈ ਆ ਜੀ। ਲਓ ਜੀ, ਰੱਖੜੀਆਂ ਆ ਗਈਆਂ ਜੀਆਂ, ਸਾਰੀਆਂ ਭੈਣਾਂ ਮੇਰੀਆਂ ਭੈਣਾਂ, ਉਹਨਾਂ ਕਰਕੇ ਉਹਨਾਂ ਦਾ ਫਾਇਦਾ ਕਰਨ ਵਾਸਤੇ ਉਹਨਾਂ ਲਈ ਆਪਾਂ ਤੋਹਫੇ ਲਿਆਂਦੇ ਆ। ਸਾਰੇ ਸੂਟ ਬਹੁਤ ਘੱਟ ਰੇਂਜ 'ਚ ਆਪਾਂ ਤੁਹਾਨੂੰ ਦੇਣੇ ਆ। ਆ ਲਓ, ਸਾਢੇ ਤਿੰਨ ਸੌ ਰੁਪਏ 'ਚ ਦੇਖੋ ਜਾਰਜਟ ਦੇ ਪ੍ਰਿੰਟ। ਇਹ ਜਾਰਜਟ ਵੀ ਵਿਸਕੋਸ ਵਾਲੀ ਜਾਰਜਟ ਹੈ, ਕੋਈ ਸੌ ਡੇਢ ਸੌ ਰੁਪਏ ਵਾਲਾ ਸੂਟ ਨਹੀਂ ਹੈਗਾ। ਆ ਲਓ, ਆਪਾਂ ਦਾ ਆਪਾਂ ਕੋਈ ਕਿਸੇ ਦਾ ਫੁੱਦੂ ਨਹੀਂ ਬਣਾਉਂਦੇ, ਆਪਾਂ ਇਮਾਨਦਾਰੀ ਨਾਲ ਦੁਕਾਨਦਾਰੀ ਕਰਦੇ ਆ ਤੇ ਇਮਾਨਦਾਰੀ ਨਾਲ ਕਰਦੇ ਰਹਾਂਗੇ। ਪਿਓਰ ਵਿਸਕੋਸ ਜਾਰਜਟ ਹੈ ਜੀ, ਜੋ ਕਿ ਸਾਢੇ ਛੇ ਸੌ ਦਾ ਸੂਟ ਮਾਰਕੀਟ 'ਚ ਸੇਲ ਹੁੰਦਾ, ਪਰ ਆਪਾਂ ਤੁਹਾਨੂੰ ਨੋ ਪ੍ਰੋਫਿਟ ਨੋ ਲਾਸ ਤੇ ਸੂਟ ਦੇਣਾ ਸਿਰਫ ਸਾਢੇ ਤਿੰਨ ਸੌ ਰੁਪਏ 'ਚ। ਲੈ ਜਾਓ ਮੇਰੀਓ ਭੈਣੋ ਆ ਕੇ, ਡਿਜ਼ਾਈਨ ਹੋਰ ਵੀ ਮਿਲ ਜਾਣਗੇ। ਜੇ ਇਸ ਤੋਂ ਇਲਾਵਾ ਵੀ ਡਿਜ਼ਾਈਨ ਦੇਖਣੇ ਆ ਤਾਂ ਤੁਸੀਂ ਕੁਰਾਲੀ ਮਾਵੀ ਦੀ ਹੱਟੀ ਤੇ ਵਿਜ਼ਿਟ ਕਰੋ, ਯਾਨੀ ਕਿ ਸਾਡੀ ਹੱਟੀ ਤੁਹਾਡੀ ਹੱਟੀ, ਤੁਹਾਡੀ ਆਪਣੀ ਦੁਕਾਨ ਹੈ। ਤੁਸੀਂ ਜਦੋਂ ਵੀ ਮਾਵੀ ਦੀ ਹੱਟੀ ਤੇ ਆਣਾ ਤਾਂ ਇਦਾਂ ਹੀ ਸਮਝ ਕੇ ਆਣਾ ਕਿ ਆਪਣੇ ਵੀਰ ਦੀ ਦੁਕਾਨ ਤੇ ਚੱਲੇ ਆ। ਉਹ ਜਿਹੜੀ ਦੁਕਾਨ ਹੈਗੀ ਉਹ ਤੁਹਾਡੀ ਵਾ ਜੀ। ਤੁਹਾਡੀ ਸਪੋਰਟ ਨਾਲ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ, ਅੱਗੇ ਵੀ ਤੁਹਾਡੀ ਸਪੋਰਟ ਸਾਨੂੰ ਹਮੇਸ਼ਾ ਇਦਾਂ ਹੀ ਤੁਸੀਂ ਬਣਾਈ ਰੱਖਣੀ ਹੈ ਜੀ। ਲਓ ਜੀ, ਸਾਰੇ ਜਿਹੜੇ ਵੀ ਮੇਰੇ ਗਾਹਕ ਹੈ ਸਾਰੇ ਰੱਬ। ਆ ਲਓ, ਅਗਲਾ ਤੋਹਫਾ ਤੁਹਾਡੇ ਵਾਸਤੇ, ਜਾਰਜਟ ਦਾ ਸੂਟ ਕਢਾਈ ਵਾਲਾ ਸਿਰਫ ਢਾਈ ਸੌ ਰੁਪਏ ਚ। ਹਾਂਜੀ, ਲਿਆਓ ਕਿੱਥੋਂ ਲਿਆਉਨੇ ਆ। ਜਾਰਜਟ ਦਾ ਪੰਜ ਮੀਟਰ ਆਲ ਓਵਰ ਸੂਟ ਨਾਲ ਕਢਾਈ ਕੀਤੀ ਹੋਈ ਪੱਲੇ ਦੇ ਉੱਤੇ ਸਿਰਫ ਢਾਈ ਸੌ ਰੁਪਏ ਚ। ਬਟ ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਦੁਪੱਟਾ ਤੁਹਾਨੂੰ ਅਲੱਗ ਤੋਂ ਲੈਣਾ ਪੈਣਾ, ਬਿਨਾਂ ਦੁਪੱਟੇ ਦਾ ਸੂਟ ਹੈ, ਰੇਟ ਸਿਰਫ ਢਾਈ ਸੌ ਰੁਪਿਆ। ਆ ਲਓ, ਕਲਰ ਦੇਖੋ ਕਿੰਨੇ ਘੈਂਟ ਘੈਂਟ। ਲਓ ਜੀ, ਯੈਲੋ ਕਲਰ, ਲਓ ਜੀ ਪਿੰਕ ਕਲਰ, ਆਹ ਦੇਖੋ ਜੀ ਗ੍ਰੀਨ ਕਲਰ, ਆਹ ਲਓ ਜੀ ਪਿੰਕ ਕਲਰ, ਆਹ ਲਓ ਯੈਲੋ ਕਲਰ, ਆ ਲਓ ਔਰੇਂਜ ਕਲਰ, ਆ ਵੀ ਔਰੇਂਜ ਹੀ ਕਲਰ ਹੈ। ਆ ਲਓ ਪੈਰਟ ਕਲਰ। ਜਿਹਨੇ ਆਨਲਾਈਨ ਆਰਡਰ ਕਰਨਾ, ਆਨਲਾਈਨ ਆਰਡਰ ਕਰ ਸਕਦਾ, ਕੋਈ ਇੱਥੇ ਜੇ ਫਰਾਡ ਵਾਲਾ ਕੰਮ ਨਹੀਂ ਹੈਗਾ। ਬਕਾਇਦਾ ਆਪਣੀ ਸ਼ਾਪ ਹੈ ਜੀ। ਇੱਕ ਵਾਰ ਮਾੜੀ ਜਿਹੀ ਸ਼ਾਪ ਕੰਨੀ ਨੂੰ ਨਿਗਾਹ ਕਰਾ ਦਿਓ ਜੀ। ਮਾਵੀ ਦੀ ਹੱਟੀ ਐਨ ਕੁਰਾਲੀ ਦੀ ਪੂਰੀ ਮੰਨੀ ਪਰਮੰਨੀ ਸ਼ਾਪ ਹੈ ਜੀ। ਬੇਫਿਕਰ ਹੋ ਕੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਆ ਲਓ ਅੱਗੇ ਹੁਣ ਕਲਰ ਚੈੱਕ ਕਰਾ ਦਿਓ ਜੀ। ਹੋਰ ਕਲਰ ਆ ਗਿਆ, ਇੱਕ ਬਲੂ ਕਲਰ ਆ ਗਿਆ ਜੀ। ਬਹੁਤ ਹੀ ਘੈਂਟ ਘੈਂਟ ਕਲਰ ਆ। ਰੇਟ ਸਿਰਫ ਢਾਈ ਸੌ ਰੁਪਏ ਹੈ ਜੀ। ਇਹ ਜਾਰਜਟ ਦਾ ਸੂਟ ਸਿਰਫ ਢਾਈ ਸੌ ਰੁਪਏ ਚ। ਆ ਲਓ, ਪੰਜ ਮੀਟਰ ਆਲ ਓਵਰ ਸੂਟ ਹੈ, ਪਰ ਇਹਦੇ ਨਾਲ ਦੁਪੱਟਾ ਨਹੀਂ ਹੈਗਾ। ਆ ਲਓ, ਦੁਪੱਟਾ ਤੁਸੀਂ ਕੋਈ ਵੀ ਡਾਈ ਕਰਵਾ ਸਕਦੇ ਆ, ਤਾਂ ਵੀ ਤੁਹਾਨੂੰ ਸੂਟ ਮਹਿੰਗਾ ਨਹੀਂ ਪੈਣਾ। ਸੌ ਰੁਪਏ ਦਾ ਦੁਪੱਟਾ ਆ ਜਾਂਦਾ, ਤਾਂ ਵੀ ਸਾਢੇ ਤਿੰਨ ਸੌ ਦਾ ਸੂਟ ਪੈਣਾ, ਜੋ ਕਿ ਮਾਰਕੀਟ 'ਚ ਤੁਹਾਨੂੰ ਮਿਲਣਾ ਨਹੀਂ, ਸਿਰਫ ਮਾਵੀ ਦੀ ਹੱਟੀ ਤੇ ਮਿਲਣਾ। ਜਿਨ੍ਹਾਂ ਸੂਟ ਚਾਹੀਦੇ ਆ, ਹੁਣੇ ਪਹੁੰਚ ਜਾਓ ਬਸ ਮਾਵੀ ਦੀ ਹੱਟੀ ਤੇ। ਸਟਾਕ ਬਿਲਕੁਲ ਲਿਮਟਿਡ ਹੈ, ਬਿਲਕੁਲ ਥੋੜਾ ਜਿਹਾ ਸਟਾਕ ਹੈ। ਜੇ ਤੁਸੀਂ ਦਸ ਦਿਨ ਬਾਅਦ ਆ ਕੇ ਕਹੋਗੇ ਸਾਨੂੰ ਉਹ ਢਾਈ ਸੌ ਵਾਲੇ ਸੂਟ ਦੇ ਦਿਓ, ਨਹੀਂ ਮਿਲਣੇ। ਵੀਡੀਓ ਦੇਖ ਕੇ ਬਸ ਆ ਜਾਓ, ਬੱਸ ਚੜ੍ਹੇ ਆਓ, ਟੈਂਪੂ ਨੂੰ ਆ ਜਾਓ, ਐਕਟਿਵਾ ਤੇ ਆ ਜਾਓ, ਮੋਟਰਸਾਈਕਲ ਤੇ ਆ ਜਾਓ, ਗੱਡੀ ਤੇ ਆ ਜਾਓ, ਜਿੱਦਾਂ ਵੀ ਪਹੁੰਚ ਸਕਦੇ ਹੋ ਪਹੁੰਚ ਜਾਓ ਮਾਵੀ ਦੀ ਹੱਟੀ ਤੇ, ਲੈ ਜਾਓ, ਆਪਣਾ ਫਾਇਦਾ ਕਰਾ ਲਓ ਸੂਟਾਂ ਦਾ। ਲਓ ਜੀ, ਚੱਕੋ ਜੀ, ਬਹੁਤ ਸੋਹਣੀਆਂ ਸੋਹਣੀਆਂ ਤੁਹਾਨੂੰ ਆਈਟਮਾਂ ਦਊਂਗਾ ਮੈਂ, ਠੀਕ ਹੈ। ਤੁਸੀਂ ਬਸ ਵੀਡੀਓ ਪੂਰੀ ਦੇਖਣੀ ਹੈ, ਸ਼ੇਅਰ ਕਰਨੀ ਆ, ਕਮੈਂਟ ਕਰਨਾ ਹੈ, ਠੀਕ ਹੈ ਜੀ, ਲਾਈਕ ਕਰਨੀ ਹੈ ਵੀਡੀਓ। ਤੇ ਜੇ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਵੀਡੀਓ ਨੂੰ ਤਾਂ ਲਾਲ ਰੰਗ ਦੇ ਅੱਖਰਾਂ 'ਚ ਸਬਸਕ੍ਰਾਈਬ ਲਿਖਿਆ ਹੋਣਾ, ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਸਾਡਾ ਚੈਨਲ। ਜਿਨ੍ਹਾਂ ਨੇ ਹਲੇ ਤੱਕ ਨਹੀਂ ਕਰਿਆ, ਕਰ ਲਓ ਜੀ ਸਬਸਕ੍ਰਾਈਬ। ਹੱਥ ਵੀ ਜੋੜ ਦਿੰਨੇ ਆ, ਬੇਨਤੀ ਵੀ ਕਰ ਦਿੰਨੇ ਆ ਜੀ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਆ, ਬਹੁਤ ਬੋਲਣਾ ਪੈਂਦਾ, ਮੇਰਾ ਤਾਂ ਗਲਾ ਦੁਖਣ ਲੱਗ ਜਾਂਦਾ ਬੋਲ ਕੇ, ਸਾਰਾ ਦਿਨ ਬੋਲਣਾ ਪੈਂਦਾ, ਠੀਕ ਹੈ ਜੀ। ਮਿਹਨਤ ਸਾਡੀ, ਪਸੰਦ ਤੁਹਾਡੀ। ਪਹੁੰਚੋ ਸੋਹਣੇ ਸੋਹਣੇ ਸੂਟ ਖਰੀਦਣ ਵਾਸਤੇ। ਲਓ ਜੀ, ਅਗਲੀ ਆਈਟਮ ਦਿਖਾਉਣਾ ਤੁਹਾਨੂੰ ਹੁਣ ਮੈਂ।
ਦਿਖਾਓ, ਦਿਖਾਓ ਮਾਵੀ ਸਾਹਿਬ, ਅਗਲੀ ਆਈਟਮ ਦਿਖਾਓ।
ਲਓ ਅਗਲੀ ਆਈਟਮ ਆਹ ਦਿਖਾਉਣੇ ਆ। ਲਓ, ਮੈਚਿੰਗ ਸੂਟ ਕਾਟਨ ਦੇ ਸਾਢੇ ਤਿੰਨ ਸੌ ਰੁਪਏ ਵਾਲੇ। ਲਓ ਜੀ, ਮੈਚਿੰਗ ਸੂਟ ਹੈ ਜੀ, ਕਾਟਨ ਦੇ ਸੂਟ ਹੈ, ਨਾਲ ਕਾਟਨ ਦਾ ਹੀ ਦੁਪੱਟਾ ਹੈ ਜੀ। ਰੇਟ ਸਾਢੇ ਤਿੰਨ ਸੌ ਰੁਪਏ। ਤੇ ਮੇਰੀ ਇੱਕ ਬੇਨਤੀ ਹੋਰ ਹੈ, ਜਿਹੜਾ ਵੀਡੀਓ 'ਚ ਰੇਟ ਪਾ ਰਿਹਾ ਇਹ ਸੇਲ ਵਾਲੇ ਰੇਟ ਹੈ, ਇਹ 'ਚ ਕੋਈ ਘੱਟ ਵੱਧ ਨਹੀਂ ਹੋਣਾ, ਕੋਈ ਬਾਰਗੇਨਿੰਗ ਨਹੀਂ ਹੋਣੀ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਸੇਲ ਦਾ ਮਤਲਬ ਹੁੰਦਾ ਆਪਾਂ ਨੇ ਘੱਟ ਰੇਟ ਦੇ ਵਿੱਚ ਸੂਟਾਂ ਦੀ ਸੇਲ ਲਾਤੀ ਇੱਕ ਰੇਟ ਦੇ ਉੱਤੇ। ਜਿਹੜਾ ਰੇਟ ਵੀਡੀਓ 'ਚ ਬੋਲੂੰਗਾ ਉਹੀ ਰੇਟ ਮਿਲੂਗਾ। ਸਾਢੇ ਤਿੰਨ ਸੌ ਮਤਲਬ ਸਾਢੇ ਤਿੰਨ ਸੌ ਦਾ ਹੀ ਮਿਲੂਗਾ। ਸੋ ਮੇਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਘੱਟ ਵੱਧ ਦੇ ਚੱਕਰਾਂ 'ਚ ਨਾ ਪਿਓ, ਠੀਕ ਆ ਜੀ। ਆ ਲਓ, ਜਿਨ੍ਹਾਂ ਨੇ ਘੱਟ ਵੱਧ ਕਰਨਾ ਉਹਨਾਂ ਵਾਸਤੇ ਇਹ ਸੂਟ ਸਾਢੇ ਚਾਰ ਸੌ ਦਾ, ਜਿਨ੍ਹਾਂ ਨੇ ਨਹੀਂ ਕਰਨਾ ਉਹਨਾਂ ਦਾ ਸਾਢੇ ਤਿੰਨ ਸੌ। ਆ ਲਓ, ਕਲਰ ਦੇਖੋ, ਡਿਜ਼ਾਈਨ ਦੇਖੋ। ਵੀਡੀਓ 'ਚ ਤੁਹਾਨੂੰ ਥੋੜੇ ਜਿਹੇ ਸੈਂਪਲ ਦਿਖਾਊਂਗਾ, ਬਟ ਕੁਆਂਟੀਟੀ ਇਹਦੇ 'ਚ ਆਪਣੇ ਕੋਲ ਬਹੁਤ ਹੈ, ਸੌ ਡੇਢ ਸੌ ਸੂਟ ਅਵੇਲੇਬਲ ਹੈ ਜੀ ਇਸ ਟਾਈਮ। ਆ ਲਓ, ਪਰ ਵੀਡੀਓ 'ਚ ਆਪਾਂ ਥੋੜੇ ਜਿਹੇ ਦਿਖਾਉਂਦੇ ਆ ਤਾਂ ਕਿ ਵੀਡੀਓ ਬਹੁਤੀ ਲੰਬੀ ਨਾ ਹੋ ਸਕੇ। ਆ ਲਓ ਜੀ, ਦੇਖੋ, ਦੇਖੋ, ਜਿਨ੍ਹਾਂ ਨੇ ਆਨਲਾਈਨ, ਤੁਸੀਂ ਵੀਡੀਓ ਕਾਲ ਕਰਕੇ ਵੀ ਸਿਲੈਕਟ ਕਰ ਸਕਦੇ ਆ। ਬਾਕੀ ਆ ਸਾਢੇ ਤਿੰਨ ਸੌ ਤੱਕ ਡਿਜ਼ਾਈਨ ਹੋਰ ਵੀ ਮਿਲ ਜਾਣਗੇ। ਵੀਡੀਓ 'ਚ ਮੈਂ ਫਿਲਹਾਲ ਇੰਨੇ ਕੁ ਦਿਖਾ ਰਿਹਾ। ਦੇਖੋ, ਕਾਟਨ ਦਾ ਸੂਟ ਆ, ਕਾਟਨ ਦੁਪੱਟੇ ਨਾਲ ਪੰਜ ਮੀਟਰ ਦਾ ਸੂਟ ਹੈ, ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਿਆ। ਲਓ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ ਐਂਡ ਲਾਈਕ, ਆਪਣੇ ਭਰਾ ਦਾ ਹੌਸਲਾ ਅਫਜ਼ਾਈ ਕਰਦਿਆਂ ਰਿਹਾ ਕਰੋ ਮੇਰੀਓ ਭੈਣੋ। ਲਓ ਜੀ, ਹੁਣ ਅਗਲੀ ਆਈਟਮ ਤੁਹਾਨੂੰ ਦਿਖਾਉਂਦੇ ਆ ਕੱਟ ਵਰਕ। ਪਿਓਰ ਕਾਟਨ 'ਚ ਹੋਊਗਾ ਕੱਟ ਵਰਕ, ਕੋਈ ਮਿਕਸ ਨਹੀਂ ਹੋਊਗਾ। ਠੀਕ ਹੈ ਜੀ, ਆ ਲਓ
ਸੌ ਪਰਸੈਂਟ ਵਾਲੀ ਕਾਟਨ ਜੀ।
ਪਿਓਰ ਲੀਜ਼ੀ ਵਿਜ਼ੀ, ਪਿਓਰ ਲੀਜ਼ੀ ਵਿਜ਼ੀ ਕਾਟਨ। ਆ ਲਓ, ਕੋਈ ਝੂਠ ਨਹੀਂ ਬੋਲਣਾ ਆਪਾਂ ਨੇ।
ਓਕੇ ਜੀ।
ਆ ਲਓ, ਦੇਖੋ, ਪਿਓਰ ਲੀਜ਼ੀ ਵਿਜ਼ੀ ਕਾਟਨ ਹੈ ਜੀ।
ਹਾਂਜੀ ਹਾਂਜੀ। ਤਾਂ ਹੀ ਮਾਵੀ ਸਾਹਿਬ ਕਲੀਅਰ ਕਰਿਆ ਮੈਂ।
ਹਾਂਜੀ ਹਾਂਜੀ ਹਾਂਜੀ। ਆ ਲਓ, ਦੁਪੱਟਾ ਹੈਗਾ ਜੀ ਸੈਮੀ ਪਿਓਰ ਦਾ। ਸੈਮੀ ਪਿਓਰ ਦਾ ਕਹਿ ਰਹੇ ਤਾਂ ਸੈਮੀ ਪਿਓਰ ਦਾ ਹੋਊਗਾ, ਕੋਈ ਝੂਠ ਨਹੀਂ ਬੋਲਣਾ ਆਪਾਂ ਨੇ। ਐਵੇਂ ਤੁਹਾਨੂੰ ਪਿਓਰ ਦਾ ਕਹਿ ਦੇਵਾਂ, ਪਿਓਰ ਦਾ ਨਾ ਨਿਕਲੇ, ਇਹ ਕੰਮ ਨਹੀਂ ਕਰਨਾ ਆਪਾਂ ਨੇ। ਸੈਮੀ ਪਿਓਰ ਦਾ ਦੁਪੱਟਾ, ਦੇਖੋ ਡਿਜ਼ਾਈਨ। ਆਹ ਦੇਖੋ, ਆਹ ਸੂਟ ਕੈਂਬਰਿਕ ਦੇ ਉੱਤੇ ਆ, ਜਿਹੜਾ ਸਾਢੇ ਅੱਠ ਸੌ ਦਾ ਸੇਲ ਹੁੰਦਾ ਕੈਂਬਰਿਕ ਦੇ ਉੱਤੇ। ਲਓ ਜੀ, ਕੈਂਬਰਿਕ ਦੇ ਉੱਤੇ ਪਿਓਰ ਦੁਪੱਟਾ ਨਹੀਂ ਮਿਲਣਾ ਇਸ ਰੇਟ ਤੇ, ਜਿਹੜੇ ਰੇਟ ਤੇ ਮੈਂ ਤੁਹਾਨੂੰ ਦੇ ਰਿਹਾ ਨਹੀਂ ਮਿਲਣਾ। ਲੈ ਜਾਓ, ਫਾਇਦਾ ਕਰਾ ਲਓ ਆਪਣਾ। ਆ ਲਓ ਦੂਸਰਾ ਕਲਰ, ਸੌ ਪਰਸੈਂਟ ਪਿਓਰ ਕੈਂਬਰਿਕ ਹੈ ਜੀ। ਜੇ ਨਾ ਹੋਈ ਤਾਂ ਦਸ ਹਜ਼ਾਰ ਰੁਪਇਆ ਇਨਾਮ ਹੈ। ਜੇ ਪਿਓਰ ਦਾ ਦੁਪੱਟਾ ਨਾ ਹੋਇਆ, ਸਿਰਫ ਪੰਜ ਸੌ ਰੁਪਏ ਚ ਕੋਈ ਵੀ ਨਹੀਂ ਦੇ ਸਕਦਾ। ਆ ਲਓ, ਦੇਖੋ ਡਿਜ਼ਾਈਨ। ਆ ਲਓ, ਇਦਾਂ ਦੇ ਕੱਟ ਵਰਕ ਦੇ ਸੂਟ ਸਿਰਫ ਪੰਜ ਪੰਜ ਸੌ ਰੁਪਏ। ਕਰ ਦੋ ਖੁਸ਼ ਆਪਣੀਆਂ ਭੈਣਾਂ ਨੂੰ, ਲੈ ਜਾਓ ਮੇਰੇ ਵੀਰੋ, ਲੈ ਜਾਓ ਸੂਟ ਕੱਟ ਵਰਕ ਵਾਲੇ। ਆ ਲਓ, ਸਿਰਫ ਪੰਜ ਪੰਜ ਸੌ ਰੁਪਏ ਚ ਨਹੀਂ ਮਿਲਣੇ। ਪਿਓਰ ਦੁਪੱਟਾ, ਪਿਓਰ ਦੁਪੱਟਾ ਤਾਂ ਮਿਲਣਾ ਹੀ ਨਹੀਂ ਪੰਜ ਸੌ ਚ, ਉਹ ਵੀ ਕੱਟ ਵਰਕ ਹੋਇਆ ਵਾ ਔਰ ਉਹ ਵੀ ਪਿਓਰ ਕਾਟਨ ਚ। ਮਿਕਸ ਮਿਲੂਗੀ, ਮਿਕਸ ਕਾਟਨ। ਆ ਗਿਆ, ਗਿਆ ਲਓ। ਠੀਕ ਹੈ ਜੀ, ਲਓ ਪੰਜ ਪੰਜ ਸੌ ਰੁਪਏ ਚ। ਆ ਲਓ, ਆ ਲਓ, ਡਿਜ਼ਾਈਨ ਹੋਰ ਬਹੁਤ ਮਿਲ ਜਾਣਗੇ। ਠੀਕ ਹੈ ਜੀ, ਵੀਡੀਓ 'ਚ ਆਪਾਂ ਸਾਰੇ ਡਿਜ਼ਾਈਨ ਨਹੀਂ ਦਿਖਾ ਸਕਦੇ। ਪੰਜ ਸੌ ਰੁਪਏ ਚ ਕੱਟ ਵਰਕ ਵਾਲਾ ਬਹੁਤ ਸੋਹਣੀ ਆਈਟਮ ਹੈ। ਲਓ ਜੀ, ਚੱਕੋ ਜੀ ਅਗਲੀ ਆਈਟਮ। ਚਲੋ ਜੀ, ਲਓ ਜੀ, ਹੁਣ ਤੁਹਾਨੂੰ ਆਪਾਂ ਆਈਟਮ ਦਿਖਾਉਣੇ ਆ ਜੀ ਅਗਲੀ। ਹਮ ਜਾਰਜਟ ਦਾ ਸੂਟ ਵਿਦ ਦੁਪੱਟਾ। ਆ ਲਓ, ਜਾਰਜਟ ਦਾ ਸੂਟ, ਪੰਜ ਮੀਟਰ ਸੂਟ, ਉੱਤੇ ਕਢਾਈ ਵਿਦ ਢਾਈ ਮੀਟਰ ਦਾ ਦੁਪੱਟਾ, ਦੁਪੱਟੇ ਤੇ ਵੀ ਕਢਾਈ, ਪੰਜ ਸੌ ਰੁਪਏ ਵਿੱਚ। ਦੇਖੋ, ਜਾਰਜਟ ਦਾ ਸੂਟ ਹੈ, ਡਿਜ਼ਾਈਨਿੰਗ ਦੇਖੋ, ਉਹੀ ਹਜ਼ਾਰ ਹਜ਼ਾਰ ਦੇ ਵਿਕੇ ਹੋਏ ਸੂਟ ਹੈ, ਹੁਣ ਤੁਹਾਨੂੰ ਸਿਰਫ ਪੰਜ ਪੰਜ ਸੌ ਰੁਪਏ ਚ। ਆ ਲਓ, ਫਾਇਦਾ ਕਰਾ ਲਓ। ਆ ਦੇਖੋ, ਦੁਪੱਟੇ ਤੇ ਵੀ ਕਢਾਈ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਆ। ਆ ਲਓ, ਕਲਰ ਚੈੱਕ ਕਰ ਲਓ ਜੀ। ਅੱਗੇ ਆਉਣੇ ਵਾਲਾ ਮੌਸਮ ਜਾਰਜਟ ਦਾ ਹੀ ਹੈ, ਬਸ ਮਹੀਨੇ ਡੇਢ ਮਹੀਨੇ ਦੀ ਗਰਮੀ ਰਹਿ ਗਈ, ਮੁੜ ਕੇ ਤੁਸੀਂ ਜਾਰਜਟ ਦਾ ਸੂਟ ਲੈ ਕੇ ਮੌਜਾਂ ਕਰੋਗੀਆਂ। ਆ ਦੇਖੋ, ਡਿਜ਼ਾਈਨ ਇੱਕ ਤੋਂ ਇੱਕ, ਤੇ ਥੋੜੇ ਜਿਹੇ ਪੀਸ ਆ ਮੇਰੇ ਕੋਲ, ਲਿਮਟਿਡ ਪੀਸ ਹੈ ਜੀ। ਸੋ ਜਿਨ੍ਹਾਂ ਨੇ ਜਾਰਜਟ ਦੇ ਸੂਟ ਆ ਲੈਣੇ ਆ ਪੰਜ ਪੰਜ ਸੌ ਰੁਪਏ ਚ, ਛੇਤੀ ਵੀਡੀਓ ਦੇਖਦੀ ਸਾਰ ਮਾਵੀ ਦੀ ਹੱਟੀ 'ਚ ਪਹੁੰਚ ਜਾਓ, ਕਿਉਂਕਿ ਮੇਰੇ ਕੋਲ ਸਟਾਕ ਬਹੁਤ ਥੋੜਾ ਇਹ। ਲਓ ਜੀ, ਠੀਕ ਹੈ, ਹੁਣ ਆਪਾਂ ਤੁਹਾਨੂੰ ਦਿਖਾਣ ਜਾ ਰਹੇ ਹਾਂ ਜੀ ਜਿਹੜੀ ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਸਲਵਾਰ ਕਢਾਈ ਵਾਲੇ ਸੂਟ ਚੱਲਦੇ ਆ, ਪਰ ਰੇਟ ਆਪਾਂ ਨੇ ਇਹੋ ਜਿਹਾ ਦੇ ਦੇਣਾ ਤੁਹਾਨੂੰ ਜਿਹੜਾ ਬਾਹਰ ਨਹੀਂ ਮਿਲਣਾ। ਆ ਲਓ ਜੀ, ਲਓ ਜੀ, ਸਲਵਾਰ ਚੈੱਕ ਕਰੋ। ਆ ਲਓ, ਸਲਵਾਰ ਤੇ ਪੌਂਚਿਆਂ ਦੇ ਉੱਤੇ ਕਢਾਈ ਆ ਗਈ ਜੀ। ਸ਼ਰਟ ਆਊਗੀ ਇਹਦੀ ਪ੍ਰਿੰਟਡ ਜੀ, ਪਿਓਰ ਕਾਟਨ। ਆ ਲਓ ਜੀ, ਸ਼ਰਟ ਆ ਗਈ ਜੀ, ਸਲਵਾਰ ਦੇ ਕਢਾਈ ਆ ਗਈ, ਦੁਪੱਟਾ ਆਊਗਾ ਜੀ, ਪੱਟੀ ਲੱਗੀ ਹੋਈ ਆ ਟੂ ਸਾਈਡ ਦੇ ਉੱਤੇ। ਆ ਲਓ, ਸੈਮੀ ਪਿਓਰ ਦਾ ਦੁਪੱਟਾ ਆਊਗਾ ਜੀ। ਮਾਰਕੀਟ 'ਚ ਕੋਈ ਹਜ਼ਾਰ ਵੇਚ ਰਿਹਾ, ਕੋਈ ਸਾਢੇ ਅੱਠ ਸੌ ਵੇਚ ਰਿਹਾ, ਪਰ ਤੁਹਾਨੂੰ ਆਪਾਂ ਦੇਣਾ ਸਿਰਫ ਔਰ ਸਿਰਫ ਸਾਢੇ ਛੇ ਸੌ ਰੁਪਏ 'ਚ ਸਲਵਾਰ ਕਢਾਈ ਸੂਟ। ਆਹ ਲਓ ਦੇਖੋ, ਕਲਰ ਕਿੰਨੇ ਪਿਆਰੇ ਪਿਆਰੇ, ਓਏ ਹੋਏ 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 ਹੋਏ, ਆਏ ਹਾਏ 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 ਹਾਏ। ਦੇਖੋ, ਚਾਰ ਕਲਰ, ਚਾਰੋਂ ਕਲਰ ਅੱਤ ਤਬਾਹੀ ਕਲਰ ਹੈ, ਜਿਹੜਾ ਵੀ ਸਿਲੈਕਟ ਕਰਨਾ ਹੁਣੇ ਸਿਲੈਕਟ ਕਰ ਲਓ। ਆਹ ਲਓ, ਤੁਹਾਨੂੰ ਇੱਕ ਅਗਲਾ ਬਲੈਕ ਚ ਦਿਖਾਵਾਂ। ਆ ਗਿਆ ਉਹੀ ਮੇਰਾ ਫੇਵਰਟ, ਕਾਲਾ ਸੱਪ ਰੰਗਾ ਸੂਟ ਤੈਂ ਸਵਾ ਲਿਆ ਨੀ, ਮੁੰਡਿਆਂ ਦੀ ਖੈਰ ਨਹੀਂ। ਆ ਲਓ ਜੀ, ਬਲੈਕ ਸੂਟ ਦੇਖੋ, ਪੌਂਚਿਆਂ ਤੇ ਵਰਕ ਕਿੰਨਾ ਸ਼ਾਨਦਾਰ ਆ। ਜਿਹੜੀ ਮੇਰੀ ਭੈਣ ਨੂੰ ਬਲੈਕ ਸੂਟ ਪਸੰਦ ਆ, ਉਹਦੇ ਵਾਸਤੇ ਤੋਹਫਾ। ਆ ਲਓ, ਬਲੈਕ ਹੀ ਦੁਪੱਟਾ, ਕਿਆ ਬਾਤ ਹੈ ਜੀ, ਸੋਨੇ ਤੇ ਸੁਹਾਗਾ। ਆ ਲਓ ਜੀ, ਸ਼ਰਟ ਚੈੱਕ ਕਰੋ, ਪ੍ਰਿੰਟ। ਲਓ ਜੀ, ਸੂਟ ਬਣਿਆ ਵਾ, ਅੱਤ ਲੱਗਣਾ ਪੂਰਾ ਅੱਤ। ਜਿਹੜੀ ਵੀ ਮੇਰੀ ਭੈਣ ਨੇ ਸੂਟ ਬਣਾ ਲਿਆ, ਇਹ ਬਹੁਤ ਸੋਹਣੀ ਲੱਗੂ ਮੇਰੀ ਭੈਣ। ਦੇਖੋ, ਬਹੁਤ ਸ਼ਾਨਦਾਰ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਬਲੈਕ ਹੀ ਮਿਲਣੇ, ਪਰ ਡਿਜ਼ਾਈਨ ਅਲੱਗ-ਅਲੱਗ ਚਾਰ ਮਿਲ ਜਾਣਗੇ। ਆ ਲਓ, ਸੈਕੰਡ ਡਿਜ਼ਾਈਨ ਆ ਗਿਆ ਜੀ ਐਦਾਂ, ਠੀਕ ਹੈ ਜੀ। ਆ ਲਓ, ਥਰਡ ਡਿਜ਼ਾਈਨ ਆ ਗਿਆ ਜੀ ਐਦਾਂ ਐਦਾਂ, ਠੀਕ ਹੈ ਜੀ। ਤੀਸਰਾ ਆ ਗਿਆ। ਆ ਲਓ, ਚੌਥਾ ਡਿਜ਼ਾਈਨ ਆ ਗਿਆ ਜੀ ਐਦਾਂ ਐਦਾਂ। ਜਿਹੜਾ ਵੀ ਪਸੰਦ ਹੈ ਸਕਰੀਨਸ਼ਾਟ ਮਾਰੋ, ਮੇਰੇ WhatsApp ਤੇ ਭਗਾ ਕੇ ਮਾਰੋ ਸਕਰੀਨਸ਼ਾਟ, ਜਿਹੜਾ ਵੀ ਤੁਹਾਨੂੰ ਚਾਹੀਦਾ। ਲਓ ਜੀ, ਉਹ ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਆਪਣੇ ਸਟੇਟਸ ਤੇ ਲਾ ਦਿਆ ਕਰੋ ਮੇਰੀਓ ਭੈਣੋ, ਤੇ ਸ਼ੇਅਰ ਜਿੰਨਾ ਕਰ ਸਕਦੇ ਆ ਸ਼ੇਅਰ ਕਰ ਦਿਆ ਕਰੋ। ਲਓ ਜੀ, ਹੁਣ ਆਈਟਮਾਂ ਤੁਹਾਨੂੰ ਦੇਣੀਆਂ ਆਪਾਂ ਨੇ ਆ ਵੀ ਪੰਜ ਪੰਜ ਸੌ ਰੁਪਏ ਚ, ਸਾਢੇ ਅੱਠ ਅੱਠ ਵਾਲੇ ਸੂਟ ਸਿਰਫ ਪੰਜ ਪੰਜ ਸੌ ਰੁਪਏ ਚ। ਕਿੰਨੇ? ਸਾਢੇ ਅੱਠ ਅੱਠ ਸੌ ਵਾਲੇ ਕਿੰਨੇ ਚ ਦੇ ਦੇਣੇ? ਸਿਰਫ ਪੰਜ ਪੰਜ ਸੌ ਰੁਪਏ ਚ। ਆ ਲਓ, ਗਰਲਿਸ਼ ਡਿਜ਼ਾਈਨ ਹੈ, ਗਲੇ ਤੇ ਪੱਟੀ ਲੱਗੀ ਹੋਈ ਹੈ ਜੀ, ਠੀਕ ਹੈ ਜੀ। ਆ ਲਓ, ਦੁਪੱਟਾ ਦੇਖੋ ਪਲੇਨ ਸੈਮੀ ਪਿਓਰ ਦਾ। ਆ ਸਲਵਾਰ ਦੇਖੋ ਜ਼ਿਗ ਜ਼ਿਗ ਵਾਲੀ ਕਿੰਨੀ ਘੈਂਟ ਆ। ਪਿਓਰ ਕਾਟਨ ਦਾ ਸੂਟ ਹੈ, ਸਿਰਫ ਪੰਜ ਸੌ ਰੁਪਏ ਚ। ਨਹੀਂ ਮਿਲਣੀ ਐਦਾਂ ਦੀਆਂ ਰੇਂਜਾਂ। ਆ ਲਓ ਡਿਜੀਟਲ ਸੂਟ, ਆ ਲਓ।
ਵਿੱਚੇ ਮੇਜਰ ਸਾਹਿਬ ਮਿਕਸ ਦਿਖਾ ਦਿਓ।
ਹਾਂਜੀ ਹਾਂਜੀ, ਸਾਰੇ ਦਿਖਾ ਦੇਣੇ। ਆ ਲਓ ਡਿਜੀਟਲ ਸੂਟ, ਇਹ ਵੀ ਪੰਜ ਸੌ ਰੁਪਏ ਚ। ਸਲਵਾਰ plain, dupatta double dye, tie and dye ਦਾ ਦੁਪੱਟਾ। ਲਓ।
ਉਹ ਚਿਕਨ ਵੀ ਦਿਖਾ ਦਿਓ ਜੀ।
ਹਾਂਜੀ ਹਾਂਜੀ, ਆ ਲਓ, ਆ ਚਿਕਨ ਵੀ ਹੈਗੀ ਆ। ਲਓ ਜੀ, ਇਹ ਵੀ ਸਾਢੇ ਅੱਠ ਸੌ ਵਾਲਾ ਸੂਟ ਹੈ। ਹੁਣ ਆਪਾਂ ਤੁਹਾਨੂੰ ਦੇਣਾ ਕਿੰਨੇ ਚ? ਸਿਰਫ ਪੰਜ ਸੌ ਚ। ਇੱਕ ਗਾਂਧੀ ਗੰਜੇ ਜੇ ਗਾਂਧੀ ਵਾਲਾ ਪੱਤਾ ਲਿਆਉਣਾ ਇੱਕ ਵਾਸਤੇ ਤੁਸੀਂ ਸੂਟ ਤੁਹਾਡਾ, ਠੀਕ ਹੈ ਜੀ। ਆ ਲਓ, ਇੱਕ ਗਾਂਧੀ ਦੇ ਬੱਟੇ ਸੂਟ ਤੁਹਾਡਾ। ਦੇਖੋ ਚਿਕਨ ਐਮਬ੍ਰੋਇਡਰੀ ਹੋਈ ਵੀ ਹੈ, ਨਹੀਂ ਮਿਲੂਗਾ ਪੰਜ ਸੌ ਚ। ਬਸ ਤੁਹਾਡਾ ਫਾਇਦਾ ਕਰ ਰਹੇ ਆ, ਤੁਸੀਂ ਸਾਡੀ ਸਪੋਰਟ ਕਰਦੇ ਆ, ਅਸੀਂ ਤੁਹਾਡਾ ਫਾਇਦਾ ਕਰ ਰਹੇ ਆ। ਲਓ ਜੀ, ਆ ਲਓ, ਕਲਰ ਚੈੱਕ ਕਰ ਲਓ। ਸਿਰਫ ਪੰਜ ਪੰਜ ਸੌ ਰੁਪਏ ਚ ਇਹ ਮਾਵੀ ਦੀ ਹੱਟੀ ਤੇ ਹੀ ਮਿਲਣੇ ਆ, ਹੋਰ ਕਿਤੋਂ ਨਹੀਂ ਮਿਲਣੇ। ਆ ਲਓ, ਆਹ ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਹੈ। ਆ ਲਓ ਜੀ, ਕੁਛ ਅਲੱਗ ਆਈਟਮ ਹਟ। ਅਗਲਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਪਿਓਰ ਕਾਟਨ ਦੇ ਉੱਤੇ। ਗਲਾ ਦੇਖੋ ਕਿੰਨਾ ਘੈਂਟ ਹੈ, ਸ਼ਾਨਦਾਰ ਤਿਆਰ ਕੀਤਾ ਹੋਇਆ, ਬਹੁਤ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਆ। ਅਤੇ ਜਿਹੜੀ ਬਾਟਮ ਆ ਦੇਖੋ ਪ੍ਰਿੰਟਡ ਸਲਵਾਰ, ਸੂਟ ਬਣੇ ਤੇ ਅੱਤ ਲੱਗਣਾ ਅੱਤ। ਔਰ ਜਿਹੜਾ ਦੁਪੱਟਾ ਹੈ ਉਹ ਵੀ ਬੜਾ ਸ਼ਾਨਦਾਰ ਹੈ। ਆ ਲਓ, ਆ ਤਾਂ ਜਿਹੜੀ ਮੇਰੀ ਭੈਣ ਸੂਟ ਲੈ ਗਈ ਨਾ, ਬੜਾ ਫਾਇਦਾ ਹੋਣਾ ਉਹਦਾ। ਨਹੀਂ ਮਿਲਣੇ ਇਸ ਰੇਂਜ। ਆ ਲਓ, ਢਾਈ ਮੀਟਰ ਦਾ ਦੁਪੱਟਾ ਜੀ ਪੂਰਾ, ਦੇਖੋ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਬਹੁਤ ਸੋਹਣੀ ਆਈਟਮ ਹੈ, ਬਹੁਤ ਸੋਹਣੀ, ਬਹੁਤ ਪਿਆਰੀ। ਆ ਲਓ, ਇੱਕ ਆਹ ਡਿਜ਼ਾਈਨ ਹੈ, ਇਹ ਵੀ ਪੰਜ ਸੌ ਚ। ਆਹ ਡਿਜੀਟਲ ਲਓ ਜੀ ਪੰਜ ਸੌ ਚ। ਆ ਲਓ, ਆਹ ਰਿਓਨ ਦੇ ਵਿੱਚ ਕੱਟ ਵਰਕ ਆ, ਬੜਾ ਸ਼ਾਨਦਾਰ। ਦੇਖੋ ਸੂਟ ਬਣਿਆ ਵਾ ਪੂਰਾ, ਅੱਤ ਲੱਗਣਾ, ਐਨ ਸਿਰ ਕੱਢਵਾਂ ਸੂਟ ਹੈ। ਦੁਪੱਟਾ ਵੀ ਪਿਓਰ ਦਾ ਏ, ਪਿਓਰ ਦਾ ਕਹਿ ਰਿਹਾ ਤਾਂ ਪਿਓਰ ਦਾ ਹੀ ਹੋਊਗਾ। ਇਹ ਵੀ ਪੰਜ ਸੌ ਰੁਪਏ ਚ। ਨਹੀਂ ਸੂਟ ਦੀ ਰੇਂਜ ਵੱਧ ਸੀਗੀ, ਪਰ ਆਪਾਂ ਸਿਰਫ ਤੁਹਾਡਾ ਹੁਣ ਇੱਕ ਫਾਇਦਾ ਕਰ ਰਹੇ ਹਾਂ ਇੱਥੋਂ ਦਿਲ ਤੋਂ, ਕੁਛ ਨਹੀਂ ਬਚਾ ਰਹੇ, ਸਿਰਫ ਦਿਲ ਤੋਂ, ਆਪਣੇ ਦਿਲ ਤੋਂ ਆਪਣੇ ਭੈਣਾਂ ਦਾ ਭਰਾਵਾਂ ਦਾ ਫਾਇਦਾ ਕਰ ਰਹੇ ਹਾਂ, ਕਿਉਂਕਿ ਰੱਖੜੀ ਆ ਚੁੱਕੀ ਆ। ਸਭ ਨੇ ਹੁਣ ਸਭ ਦੇ ਮੈਨੂੰ ਪਤਾ ਖਰਚੇ ਬਹੁਤ ਜ਼ਿਆਦਾ ਹੋਏ, ਮਹਿੰਗਾਈ ਬਹੁਤ ਜ਼ਿਆਦਾ ਹੋ ਗਈ, ਸਭ ਦੀ ਜੇਬ ਨੂੰ ਦੇਖਦੇ ਹੋਏ ਆਪਾਂ ਸੇਲ ਲਾਤੀ, ਬਸ ਕੀ ਕੋਈ ਰਹਿ ਨਾ ਜਾਵੇ ਆਪਣਾ ਕੋਈ ਭਰਾ ਆਪਣੀ ਭੈਣ ਨੂੰ ਸੂਟ ਦੇਣ ਤੋਂ, ਠੀਕ ਹੈ। ਇਹ ਬਸ ਇਹ ਫਾਇਦਾ ਕਰਨ ਵਾਸਤੇ ਆਪਾਂ ਸੇਲ ਲਾਈ ਆ। ਲਓ ਜੀ, ਸਾਡਾ ਪੈਸੇ ਕਮਾਉਣਾ ਮਕਸਦ ਨਹੀਂ ਹੈਗਾ ਰੱਖੜੀਆਂ 'ਚ, ਸੂਟ ਆਪਾਂ ਦੇਣਾ ਕਿ ਹਰ ਭੈਣ ਨੂੰ ਸੂਟ ਮਿਲ ਸਕੇ। ਆ ਲਓ, ਇਹ ਵੀ ਸਿਰਫ ਪੰਜ ਸੌ ਰੁਪਏ 'ਚ। ਆ ਲਓ, ਆਹ ਡਿਜ਼ਾਈਨ ਵੀ ਪੰਜ ਸੌ 'ਚ। ਜਿਹੜੇ ਮੈਂ ਖੋਲ ਕੇ ਨਹੀਂ ਦਿਖਾ ਰਿਹਾ, ਤੁਸੀਂ ਸਕਰੀਨਸ਼ਾਟ ਖਿੱਚ ਕੇ ਵੀ ਮੇਰੇ ਤੇ ਫੋਟੋ ਮੰਗਵਾ ਸਕਦੇ ਹੋ। ਆ ਲਿਆ ਸੂਟ ਬੜੇ ਵਿਕ ਰਹੇ ਆ ਜੀ ਪਿੰਗਾਂ ਵਾਲੇ।
ਝੂਟੋ ਪਿੰਗਾਂ ਡਲ ਟਾਹਲਿਆਂ ਦੇ ਉੱਤੇ। ਆ ਲਓ, ਕਿਆ ਬਾਤ ਆ ਜੀ, ਕਿਆ ਸੂਟ ਆ, ਮਸਲੀਨ ਦਾ ਸੂਟ ਆ ਜੀ, ਮਸਲੀਨ ਦਾ। ਲਓ ਜੀ, ਠੀਕ ਹੈ ਜੀ। ਬਾਟਮ ਹੈਗੀ ਆ ਜੀ ਪਲੇਨ। ਆ ਲਓ, ਦੁਪੱਟਾ ਹੈਗਾ ਗਰਲਿਸ਼। ਇਹ ਸੂਟ ਦਾ ਰੇਂਜ ਪਤਾ ਕਿੰਨੀ ਆ? ਤੁਸੀਂ ਹੈਰਾਨ ਹੋ ਜਾਣਾ ਰੇਟ ਸੁਣ ਕੇ, ਸਿਰਫ ਸਾਢੇ ਤਿੰਨ ਸੌ ਰੁਪਿਆ। ਹਾਂਜੀ, ਸਾਢੇ ਤਿੰਨ ਸੌ ਰੁਪਏ ਚ ਸੂਟ ਲੈ ਜਾਓ ਜੀ, ਨਹੀਂ ਮਿਲਣਾ ਕਿਤੋਂ ਪਿੰਗ ਵਾਲਾ ਸੂਟ। ਬਾਕੀ ਆਹ ਪੰਜ ਸੌ ਵਾਲਾ ਸੂਟ ਹੈ ਜੀ, ਪੰਜ ਸੌ ਵਾਲਾ। ਆ ਵੀ ਪੰਜ ਸੌ ਵਾਲਾ ਸੂਟ ਹੈ, ਠੀਕ ਹੈ ਜੀ। ਦੁਪੱਟੇ ਪਿਓਰ ਦਾ ਉਹਦੇ ਨਾਲ। ਆ ਲਓ, ਪੇਂਟ ਦੇ ਦਈਏ ਹੁਣ ਤੁਹਾਨੂੰ। ਮਸਲੀਨ ਕਾਟਨ ਦਾ ਸੂਟ ਹੋਊਗਾ, ਉੱਪਰ ਪੇਂਟ ਹੋਊਗਾ। ਰੇਂਜ ਸੁਣ ਕੇ ਤੁਸੀਂ ਹੈਰਾਨ ਰਹਿ ਜਾਣਾ। ਆ ਲਓ, ਬਾਜੂ ਤੇ ਦੇਖੋ ਕਿੰਨਾ ਸੋਹਣਾ ਪੇਂਟ ਕੀਤਾ ਹੋਇਆ, ਬਾਕੀ ਘੇਰੇ ਦੇ ਉੱਤੇ ਪੇਂਟ ਕੀਤਾ ਹੋਇਆ। ਪਿਓਰ ਮਸਲੀਨ ਦਾ ਸੂਟ ਆਊਗਾ ਜੀ। ਆ ਲਓ, ਮਸਲੀਨ ਦਾ ਹੀ ਦੁਪੱਟਾ। ਘੱਟੋ ਘੱਟ ਇਸ ਸੂਟ ਦੀ ਮਾਰਕੀਟ ਕੀਮਤ ਪੰਦਰਾਂ ਸੌ ਰੁਪਿਆ ਏ, ਪਰ ਆਪਾਂ ਤੁਹਾਨੂੰ ਕਿੰਨੇ ਦਾ ਦੇਣਾ? ਨੋ ਪ੍ਰੋਫਿਟ ਨੋ ਲਾਸ, ਸਿਰਫ ਸਾਢੇ ਅੱਠ ਸੌ ਰੁਪਿਆ। ਹਾਂਜੀ, ਢਾਈ ਮੀਟਰ ਦਾ ਪੂਰਾ ਦੁਪੱਟਾ, ਗਾਰੰਟੀ ਹੈ, ਕਿਤੋਂ ਨਹੀਂ ਮਿਲੂ। ਲਓ, ਐਦਾਂ ਦੇ ਕਢਾਈ ਵਾਲੇ ਸੂਟ ਸਾਢੇ ਅੱਠ ਅੱਠ ਸੌ ਰੁਪਏ ਚ, ਜਿਹੜੇ ਤੁਹਾਨੂੰ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਚ ਮਾਰਕੀਟ ਚ ਮਿਲਣੇ ਆ, ਮਾਵੀ ਦੀ ਹੱਟੀ ਤੇ ਸਿਰਫ ਸਾਢੇ ਅੱਠ ਸੌ ਰੁਪਿਆ। ਲਓ, ਪਿਓਰ ਲੀਜ਼ੀ ਵੀਜ਼ੀ ਕਾਟਨ ਹੈ, ਸੌ ਪਰਸੈਂਟ ਪਿਓਰ ਲੀਜ਼ੀ ਵੀਜ਼ੀ, ਕੋਈ ਮਿਕਸ ਕੱਪੜਾ ਨਹੀਂ ਹੈਗਾ। ਆ ਲਓ, ਐਦਾਂ ਦੁਪੱਟਿਆਂ ਤੇ ਵੀ ਕਢਾਈਆਂ ਆਉਣਗੀਆਂ, ਸਿਰਫ ਸਾਢੇ ਅੱਠ ਸੌ ਰੁਪਿਆ। ਆ ਲਓ, ਕਲਰ ਚੈੱਕ ਕਰ ਲਓ,
ਆ ਵੀ ਸਰ ਦੁਪੱਟਾ ਵੀ ਦੱਸ ਦਿਓ ਵੀ ਕਾਹਦਾ ਹੈ ਜੀ?
ਦੁਪੱਟਾ ਵੀ ਮਸਲੀਨ ਦਾ ਹੈ ਜੀ। ਆ ਲਓ, ਬੜਾ ਹੀ ਸ਼ਾਨਦਾਰ ਆਈਟਮ ਹੈ।
ਹਾਂਜੀ।
ਆ ਲਓ, ਕੋਈ ਐਵੇਂ ਨਹੀਂ ਹੈ। ਇਹ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਆ ਜਿਹੜੇ ਆਪਾਂ ਹੁਣ ਨੋ ਪ੍ਰੋਫਿਟ ਨੋ ਲਾਸ ਤੇ ਦੇ ਰਹੇ ਹਾਂ, ਆਪਣੀਆਂ ਭੈਣਾਂ ਦਾ ਫਾਇਦਾ ਕਰ ਰਹੇ ਹਾਂ ਬਸ।
ਹਾਂਜੀ।
ਆ ਲਓ, ਪਲੀਜ਼ ਸਬਸਕ੍ਰਾਈਬ ਜਰੂਰ ਕਰੋ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਜਰੂਰ ਕਰੋ ਜੀ। ਆਹ ਦੇਖੋ, ਜਾਮ ਦੇ ਉੱਤੇ, ਜਾਮ ਦੇ ਉੱਤੇ ਸੂਟ ਹੈ ਜੀ। ਗਲਾ ਦੇਖੋ, ਘੇਰਾ ਦੇਖੋ, ਸ਼ਾਇਦ ਇਹਦੇ ਬਾਜੂ ਤੇ ਵੀ ਹੋਵੇ, ਨਹੀਂ ਬਾਜੂ ਤੇ ਨਹੀਂ ਹੈਗੀ। ਗਲਾ ਏ, ਘੇਰਾ ਏ, ਠੀਕ ਹੈ ਜੀ। ਮਸਲੀਨ ਦਾ ਦੁਪੱਟਾ ਹੈ ਜੀ। ਆ ਲਓ, ਸਿਰਫ ਸਾਢੇ ਅੱਠ ਸੌ ਰੁਪਿਆ। ਨਹੀਂ ਮਿਲਣੇ, ਨਹੀਂ ਮਿਲਣੇ ਇਦਾਂ ਦੇ ਸੂਟ। ਆ ਲਓ, ਦੇਖੋ ਆਈਟਮਾਂ, ਆਲ ਓਵਰ ਪੰਜ ਮੀਟਰ ਸੂਟ, ਪੈਚ ਲੱਗਿਆ ਹੋਇਆ ਔਰਗੈਂਜ਼ਾ ਦਾ, ਪੂਰਾ ਪੰਜ ਮੀਟਰ ਸੂਟ ਹੋਊਗਾ, ਕੱਪੜਾ ਵਿੱਚ ਵੀ ਜਾਨ ਹੈ। ਇਹਦੀ ਕਾਪੀ ਵੀ ਵਿਕ ਰਹੀ ਆ ਚਾਰ ਸੌ ਪੰਜ ਸੌ ਚ, ਉਹ ਚੀਜ਼ ਨਹੀਂ ਹੈਗੀ, ਓਰੀਜਨਲ ਚੀਜ਼ ਆ ਓਰੀਜਨਲ। ਬਾਰਾਂ ਸੌ ਵਾਲਾ ਸੂਟ ਹੈ, ਹੁਣ ਆਪਾਂ ਨੇ ਕਿੰਨੇ ਦਾ ਦੇਣਾ? ਸਾਢੇ ਅੱਠ ਸੌ ਰੁਪਏ। ਚਲੋ ਦੁਪੱਟਾ ਦੇਖ ਲਓ, ਸਿਰਾ ਆਈਟਮ ਆਏ ਸਿਰਾ। ਆ ਲਓ, ਘੇਰੇ ਦੇ ਉੱਤੇ ਵਰਕ, ਸਿਰਫ ਸਾਢੇ ਅੱਠ ਸੌ, ਠੀਕ ਹੈ। ਆ ਲਓ, ਆ ਦੇਖੋ, ਇਹ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਵਾਲੇ ਸੂਟ ਲਓ ਲੈਸਾਂ ਵਾਲੇ ਸਾਢੇ ਅੱਠ ਅੱਠ ਸੌ ਰੁਪਏ ਚ। ਔਰ ਦੁਪੱਟੇ ਵੀ ਦੇਖਿਓ ਕਿੰਨੇ ਸ਼ਾਨਦਾਰ ਆ ਤੁਸੀਂ ਐਦਾਂ। ਆ ਲਓ, ਐਦਾਂ ਦੇ ਦੁਪੱਟਾ ਏ, ਐਦਾਂ ਦੇ ਦੁਪੱਟੇ ਪੂਰੇ ਲੰਬੇ ਢਾਈ ਮੀਟਰ ਚੌੜੇ ਵੀ ਪੂਰੇ ਐਨ, ਦੇਖੋ ਲੈਸਾਂ ਲੱਗੀਆਂ ਹੋਈਆਂ ਸਾਢੇ ਅੱਠ ਸੌ ਚ, ਠੀਕ ਹੈ। ਆ ਲਓ, ਲਵੈਂਡਰ ਕਲਰ ਕਿੰਨਾ ਸ਼ਾਨਦਾਰ, ਕਿੰਨਾ ਵਿਕਦਾ।
ਆ ਲਓ, ਆਹ ਦੇਖੋ, ਐਦਾਂ ਦੀਆਂ ਆਈਟਮਾਂ ਦੇਖੋ, ਐਦਾਂ ਦੀਆਂ ਦੇਖੋ, ਸਿਰਫ ਸਾਢੇ ਅੱਠ ਸੌ ਰੁਪਏ ਚ ਦੇਖੋ, ਠੀਕ ਹੈ। ਫਿਰ ਐਦਾਂ ਦੇ ਤੁਹਾਨੂੰ ਨਾ, ਆ ਲਓ, ਪਿਓਰ ਦੁਪੱਟਾ, ਪਿਓਰ ਦੁਪੱਟਾ, ਪਿਓਰ ਕੈਂਬਰਿਕ ਦਾ ਸੂਟ ਸੱਤ ਅੱਠ ਸੌ ਦਾ ਵਿਕਦਾ ਹੈ। ਆਲ ਓਵਰ ਪਿਓਰ ਕੈਂਬਰਿਕ ਦਾ ਸੂਟ ਹੈ, ਨਾਲ ਪਿਓਰ ਦਾ ਦੁਪੱਟਾ ਹੈ। ਪਿਓਰ ਦਾ ਕਹਿ ਰਹੇ ਤਾਂ ਪਿਓਰ ਦਾ ਹੀ ਹੋਊਗਾ, ਸਿਰਫ ਸਾਢੇ ਪੰਜ ਸੌ ਰੁਪਏ ਚ। ਆ ਲਓ ਕਲਰ, ਆ ਲਓ ਸਾਢੇ ਪੰਜ ਸੌ ਚ ਜਿਹੜੇ ਮਰਜ਼ੀ ਡਿਜ਼ਾਈਨ ਲੈ ਲਓ। ਆ ਲਓ, ਆ ਲਓ ਸਾਢੇ ਪੰਜ ਸੌ ਚ ਆਲ ਓਵਰ ਪਿਓਰ ਦੇ ਦੁਪੱਟੇ ਨਾਲ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਆਹ ਦੇਖੋ ਕਲਰ। ਲਓ ਜੀ, ਲਓ ਜੀ, ਸਾਢੇ ਪੰਜ ਪੰਜ ਸੌ ਰੁਪਏ ਚ ਪਿਓਰ ਦੁਪੱਟੇ ਨਾਲ। ਲਓ ਜੀ, ਦੇਖੋ ਆਈਟਮਾਂ, ਠੀਕ ਹੈ ਜੀ। ਹੋਰ ਵੀ ਆਈਟਮਾਂ ਆਪਣੇ ਕੋਲ ਬਹੁਤ ਵਾਧੂ ਆਏ। ਆ ਲਓ, ਐਦਾਂ ਦੇ ਸੂਟ ਮਿਲ ਜਾਣਗੇ ਤੁਹਾਨੂੰ ਸਿਰਫ ਸਾਢੇ ਛੇ ਸੌ ਰੁਪਏ ਚ। ਆ ਲਓ, ਹਜ਼ਾਰ ਰੁਪਏ ਵਾਲਾ ਸੂਟ ਹੈ, ਪਰ ਹੁਣ ਆਪਾਂ ਤੁਹਾਨੂੰ ਡਿਸਕਾਊਂਟ ਕਰਕੇ ਕਿੰਨੇ ਦਾ ਦੇਣਾ? ਪਿਓਰ ਕਾਟਨ ਦਾ, ਹੰਡਰਡ ਪਰਸੈਂਟ ਪਿਓਰ ਕਾਟਨ ਹੈ। ਗਲਾ ਦੇਖ ਲਓ, ਠੀਕ ਹੈ ਜੀ। ਬਾਟਮ ਬੜੀ ਸ਼ਾਨਦਾਰ ਹੈ, ਪਲਾਜ਼ੋ ਬਣਾ ਲਓ, ਸਲਵਾਰ ਬਣਾ ਲਓ, ਨਾਲ ਕਾਟਨ ਦਾ ਦੁਪੱਟਾ, ਸਿਰਫ ਔਰ ਸਿਰਫ ਸਾਢੇ ਛੇ ਸੌ ਰੁਪਏ ਚ। ਮਾਰਕੀਟ 'ਚ ਕੀਮਤ ਕਿੰਨੀ ਹੈ ਇਹਦੀ? ਇੱਕ ਹਜ਼ਾਰ ਰੁਪਿਆ। ਆਦੀ ਅਸੀਂ ਖੁਦ ਵੀ ਵੇਚੇ ਆ ਇੱਕ ਇੱਕ ਹਜ਼ਾਰ ਨੂੰ, ਪਰ ਹੁਣ ਆਪਾਂ ਨੇ ਬਸ ਆਪਣੀਆਂ ਭੈਣਾਂ ਦਾ ਫਾਇਦਾ ਕਰਨਾ, ਠੀਕ ਹੈ ਜੀ। ਆ ਲਓ, ਸਾਢੇ ਛੇ ਸੌ ਨੂੰ ਜਿਹੜਾ ਮਰਜ਼ੀ ਸੂਟ ਲੈ ਜਾਓ। ਆ ਲਓ, ਇਹ ਆ ਲਓ। ਵੀਡੀਓ ਬਹੁਤ ਲੰਬੀ ਬਣ ਜਾਣੀ ਆ, ਇਸ ਕਰਕੇ ਮੈਂ ਸਾਰੇ ਸੂਟ ਖੋਲ ਨਹੀਂ ਰਿਹਾ, ਤੁਹਾਨੂੰ ਇਦਾਂ ਹੀ ਦਿਖਾ ਰਿਹਾ। ਇਹਨਾਂ ਦਾ ਰੇਟ ਸਾਢੇ ਛੇ ਸੌ ਆ ਸਾਰੇ ਸੂਟਾਂ ਦਾ, ਪਰ ਸਾਢੇ ਛੇ ਸੌ ਫਿਕਸ ਹੋਊਗਾ। ਮੇਰੀ ਉਹ ਭੈਣੋ, ਬਾਰਗੇਨਿੰਗ ਨਾ ਕਰਿਓ, ਫਿਰ ਕੋਈ ਫਾਇਦਾ ਨਹੀਂ ਮੈਨੂੰ ਇੰਨੀ ਮਿਹਨਤ ਕਰਨ ਦਾ, ਵੀਡੀਓ ਬਣਾਉਣ ਦਾ। ਫਿਰ ਤਾਂ ਵੱਧ ਮੰਗ ਕੇ ਘੱਟ ਕਰਨੇ ਵਾਲਾ ਕੰਮ ਹੋ ਜਾਂਦਾ, ਕੋਈ ਫਾਇਦਾ ਨਹੀਂ। ਹੁਣ ਆਪਾਂ ਫਿਕਸ ਰੇਟ ਦੀ ਦੁਕਾਨਦਾਰੀ ਕਰਨੀ ਆ, ਪਰ ਘੱਟ ਰੇਟ ਮਿਲੂਗਾ ਸਭ ਨੂੰ, ਜਿੰਨਾ ਹੋ ਸਕੇ ਘੱਟ ਤੋਂ ਘੱਟ। ਲਓ ਜੀ, ਸਾਢੇ ਛੇ ਛੇ ਸੌ ਰੁਪਏ ਚ ਸਾਰੇ ਡਿਜ਼ਾਈਨ। ਇਹ ਸੈਂਪਲ ਆ ਸਿਰਫ, ਬਾਕੀ ਦਿਖਾ ਦਿਓ ਇੱਧਰ ਨੂੰ, ਵਾਧੂ ਮਾਲ ਆਪਣੇ ਕੋਲ ਆਇਆ ਹੋਇਆ, ਠੀਕ ਹੈ ਜੀ। ਤੁਸੀਂ ਬਸ ਵੀਡੀਓ ਦੇਖਦੇ ਸਾਰ ਮਾਵੀ ਦੀ ਹੱਟੀ ਤੇ ਪਹੁੰਚੋ, ਆਪਣਾ ਤੇ ਆਪਣੇ ਰਿਸ਼ਤੇਦਾਰਾਂ ਦਾ ਵੀ ਫਾਇਦਾ ਕਰਾਓ। ਉਹਨਾਂ ਦਾ ਫਾਇਦਾ ਕਿਵੇਂ ਹੋਣਾ? ਵੀਡੀਓ ਨੂੰ ਸ਼ੇਅਰ ਕਰਨਾ ਵੱਧ ਤੋਂ ਵੱਧ, ਜਿੰਨਾ ਸ਼ੇਅਰ ਕਰ ਸਕਦੇ ਆ ਸ਼ੇਅਰ ਕਰ ਦਿਓ, ਫੈਲਾ ਦਿਓ ਵੀਡੀਓ ਨੂੰ, ਇੰਨੀ ਸਪੋਰਟ ਬਸ ਕਰ ਦਿਓ। ਬਾਕੀ ਮਾਵੀ ਦੀ ਹੱਟੀ ਤੁਹਾਡੀ ਆਪਣੀ ਹੱਟੀ ਆ, ਤੁਹਾਡੇ ਆਪਣੇ ਵੀਰ ਕੋਲ ਜਦੋਂ ਮਰਜ਼ੀ ਆਓ, ਤੁਹਾਡਾ ਵੀਰ ਮੈਂ ਤੁਹਾਡਾ ਹਰ ਪਾਸੇ ਨੂੰ ਸਾਥ ਦਊਂਗਾ ਜੀ। ਲਓ ਜੀ, ਹੁਣ ਜ਼ਿਆਦਾ ਟਾਈਮ ਨਾ ਲਾਉਂਦਾ ਹੋਇਆ ਆਪਾਂ ਲੈਂਦੇ ਹਾਂ ਤੁਹਾਡੇ ਤੋਂ ਇਜਾਜ਼ਤ। ਇੱਥੋਂ ਧੰਨਵਾਦ ਕਰਦਾ ਤੁਹਾਡਾ ਜਿਨ੍ਹਾਂ ਨੇ ਹੁਣ ਤੱਕ ਸਾਨੂੰ ਸਪੋਰਟ ਕੀਤਾ। ਧੰਨਵਾਦ ਜੀ।